ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਹੁਣ ਆਪਾਂ ਕੰਮ ਧੰਦੇ ਕਰੀ ਜਾਂਦੇ ਹੈਗੇ। ਤੇ ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਕੱਪੜੇ ਮੈਂ ਮਸ਼ੀਨ ਦੇ ਵਿੱਚ ਪਾਤੇ। ਠੰਡ ਹੈ ਜਿਹੜੀ ਅੱਜ ਫੇਰ ਜ਼ਿਆਦਾ ਲੱਗੀ ਜਾਂਦੀ ਹੈਗੀ, ਪਤਾ ਨਹੀਂ ਕਿਵੇਂ ਜੇ ਬਣਾ ਬਣਾ ਕੇ ਧੁੱਪ ਨਿਕਲਦੀ ਹੈਗੀ। ਸਵੇਰ ਦੀ ਧੁੰਦ ਜ਼ਿਆਦਾ ਵੀ ਨਹੀਂ ਹੈਗੀ ਸੀ, ਵਧੀਆ ਸੀ, ਠੀਕ ਸੀ ਦਿਨ। ਜਿਵੇਂ ਕਿ ਮੀਂਹ ਬੱਦਲਵਾਈ ਕਹਿੰਦੇ ਸੀ, ਮੀਂਹ ਮੂੰਹ ਨਹੀਂ ਆਇਆ ਹੈਗਾ। ਤੇ ਪਰ ਹੁਣ ਠੰਡ ਲੱਗੀ ਜਾਂਦੀ ਹੈਗੀ, ਪਤਾ ਨਹੀਂ ਕਾਹਤੋਂ ਲੱਗੀ ਜਾਂਦੀ ਅੱਜ। ਕੋਟੀ ਵੀ ਪਾਈ ਹੋਈ ਹੈ, ਸ਼ਾਲ ਵੀ ਲਿਆ ਹੋਇਆ ਨਾ, ਪੈਰਾਂ 'ਚ ਜਰਾਬਾਂ, ਹੁਣ ਪੈਰ ਨੰਗੇ ਨੇਗੇ, ਗੱਲ ਕਰ ਜਰਾਬਾਂ ਬੂਟ ਪਾਉਣੀ ਹੈਗੀ। ਤੇ ਇੰਨੀ ਧੁੱਪ ਦੇ ਵਿੱਚ ਤਾਂ ਬੁਰਾ ਵੀ ਲੱਗਦਾ ਸਾਰਾ ਕੁਛ ਨਾ। ਮੈਂ ਕਦੇ ਧੁੱਪ 'ਚ ਵੀ ਨਹੀਂ ਲਾਹੇ ਹੈਗੇ ਸਰਦੀਆਂ 'ਚ, ਮੇਰੀ ਸਰਦੀਆਂ ਐਂ ਲੰਘ ਜਾਂਦੀਆਂ ਨੇਗੀਆਂ ਬੂਟ ਜਰਾਬਾਂ। ਤੇ ਹੁਣ ਆਪਾਂ ਕੰਮ ਧੰਦੇ ਸ਼ੁਰੂ ਕਰਦੇ ਹਾਂ, ਕੱਪੜੇ ਧੋਣੇ ਆ। ਰੋਟੀ ਦਾ ਕੰਮ ਅੱਜ ਅਸੀਂ ਪਹਿਲਾਂ ਨਿਬੇੜਤਾ, ਕਿਉਂਕਿ ਨਵੀ ਇੱਧਰ ਚੁੱਲ੍ਹੇ ਬੰਨੀ ਹੋ ਗਈ, ਮੈਂ ਮੱਝਾਂ ਬੰਨੀ ਚਲੀ ਗਈ ਅੱਜ ਸਵੇਰੀ। ਕੱਲ੍ਹ ਮੈਂ ਸਾਰਾ ਕੰਮ ਆਪ ਲੈ ਲਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅੱਜ ਮੈਂ ਕਰਦੀ ਹੈਗੀ। ਮੈਨੂੰ ਤਾਂ 11 ਵੱਜ ਗਏ ਰੋਟੀ ਨੂੰ, ਅੱਜ ਮੈਂ ਸਵੇਰ ਹੀ ਨਿਬੇੜਤਾ। ਮੈਂ ਭਾਈ ਇੱਧਰੋਂ ਤੂੰ ਕਰ, ਉੱਧਰੋਂ ਮੈਂ ਕਰਦੀ ਹੈਗੀ। 9:15 ਵਜੇ ਤੱਕ ਮੇਰਾ ਮੱਝਾਂ ਦਾ ਕੰਮ ਨਿਬੜ ਗਿਆ ਸੀਗਾ, ਘਾਹ ਕੰਡਾ ਪਾ ਕੇ। ਤੇ ਉਸ ਤੋਂ ਬਾਅਦ ਵਿੱਚ ਅੱਜ ਮੈਂ ਪਹਿਲਾਂ ਰੋਟੀ ਖਾ ਲਈ ਤੇ ਦੂਸਰੇ ਕੰਮ ਬਾਅਦ ਚ ਕੀਤੇ ਨਾ, ਫਰਸ਼ ਵਗੈਰਾ ਬਾਅਦ ਚ ਧੋਤਾ ਤੇ ਕੱਪੜੇ ਹੁਣ ਮਸ਼ੀਨ ਦੇ ਵਿੱਚ ਪਾ ਦਿੱਤੇ ਨੇਗੇ। ਤੇ ਹੁਣ 11 ਵੱਜ ਗਏ, ਟਾਈਮ ਹੈ ਜਿਹੜਾ ਕੰਮ ਨਿਬੜਦੇ ਕਰਦੇ ਤਾਂ ਉਹੀ 11 11:30 ਵੱਜ ਜਾਂਦੇ ਨੇ ਨਾ। ਪਰ ਇੰਨਾ ਕਹਿ ਚਲੋ ਵੀ ਰੋਟੀ ਦਾ ਕੰਮ ਨਿਬੜ ਗਿਆ, ਸਾਰੇ ਕੰਮ ਨਿਬੜ ਗਏ, ਦੂਸਰੇ ਕੰਮ ਤਾਂ ਚੱਲੀ ਜਾਂਦੇ ਰਹਿੰਦੇ ਨੇਗੇ ਨਾ। ਤੇ ਇੱਕ ਮੈਂ ਕੱਲ੍ਹ ਨਾ ਬੀਬੀ ਤੋਂ ਉਹ ਮੰਗਾਏ ਸੀ ਪੱਤੇ ਅਕਸ ਇਹਨਾਂ ਦੇ। ਮੇਰੇ ਗੁੱਠੇ ਤੇ ਗੰਢ ਹੋਈ ਪਈ ਹੈਗੀ, ਪਤਾ ਨਹੀਂ ਕੀ ਕਾਰਨ ਆ, ਉਹ ਕਾਹਤੋਂ ਹੋਈ ਪਈ ਹੈਗੀ। ਹੋ ਗਈ ਮਹੀਨੇ ਵਾਂਗੂ ਗੰਢ ਜੀ ਨਾ, ਨਾ ਤਾਂ ਉਹਦਾ ਐ ਪਤਾ ਲੱਗਦਾ ਵੀ ਛਾਲਾ ਹੈ ਜਾਂ ਗੰਢ ਹੈ, ਕੀ ਹੈ ਉਹ, ਮੈਨੂੰ ਤਾਂ ਉਹਦਾ ਕੁਛ ਪਤਾ ਨਹੀਂ ਲੱਗਦਾ ਹੈਗਾ। ਤੇ ਬੂਟ ਬਾਟ ਪਾਈ ਜਾਂਦੀ ਹਾਂ, ਸਾਰਾ ਕੁਛ ਵੀ ਚੱਪਲਾਂ ਵੀ ਪਾਉਣੀ ਆ, ਬੂਟ ਵੀ ਪਾਉਣੀ ਆ ਨਾ। ਤੇ ਜਦੋਂ ਮੈਂ ਐ ਨਹੀਂ ਪਤਾ ਹੈਗਾ, ਜਦੋਂ ਕਿਤੇ ਜਾਂਦੀ ਆਉਂਦੀ ਬੈਠਣ ਦੇ ਨਾਲ ਸਾਰੀ ਨਾੜ 'ਚ ਚੀਸ ਪੈਣ ਲੱਗ ਜਾਂਦੀ, ਲੱਤ 'ਚ ਵੀ ਪੈਂਦੀ ਹੈਗੀ। ਉਹਦਾ ਮੈਨੂੰ ਪਤਾ ਨਹੀਂ ਲੱਗਦਾ ਹੈਗਾ। ਹਜੇ ਮੈਂ ਡਾਕਟਰ ਨੂੰ ਦਿਖਾਇਆ ਨਹੀਂ, ਮੈਂ ਕਿਹਾ ਚੱਲ ਨਵੀ ਦੇ ਡੈਡੀ ਨੂੰ ਆ ਜਾਣ ਦੇ, ਫੇਰ ਹੀ ਦਿਖਾਊਂ, ਹੋਰ ਨਾ ਕਿਤੇ ਵਾਧਾ ਵਧਾ ਲਾਂ ਨਾ। ਕਈ ਵਾਰ ਐਂ ਹੁੰਦਾ ਕੋਈ ਚੀਜ਼ ਆਪਾਂ ਭੰਨਣ ਨਾਲ ਵੀ ਵਾਧਾ ਵਧ ਜਾਂਦਾ ਹੈਗਾ ਨਾ, ਜੇ ਉਹਦੇ ਵਿੱਚ ਸੂਈ ਵਗੈਰਾ ਮਾਰਤੀ ਜਾਂ ਮੈਂ ਆਪਦੇ ਆਪ ਭੰਨ ਤਾਂ ਫਿਰ ਕਿਤੇ ਹੋਰ ਨਾ ਕੋਈ ਚੀਜ਼ ਹੋਵੇ, ਪਤਾ ਲੱਗਦਾ ਨਹੀਂ ਹੈਗਾ ਕੁਛ। ਪਹਿਲਾਂ ਮੈਨੂੰ ਐਂ ਜੇ ਰਿਹਾ ਵੀ ਚਲੋ ਗਾਂ ਨੇ ਇੱਕ ਦਿਨ ਪੈਰ ਧਰਤਾ ਸੀ ਵੀ ਉਹਦੇ ਨਾਲ ਖੂਨ ਖਾਨ ਜਿਹਾ ਖੜ ਗਿਆ, ਗੰਢ ਹੋ ਗਈ ਨਾ। ਹੁਣ ਪਤਾ ਨਹੀਂ ਲੱਗਦਾ ਹੈਗਾ ਇਹਦਾ ਕੁਛ ਮੈਨੂੰ। ਕੱਲ੍ਹ ਬੀਬੀ ਮੈਨੂੰ ਪੱਤੇ ਦੇ ਕੇ ਗਈ, ਮੈਂ ਰਾਤ ਮੈਂ ਪੱਤੇ ਬੰਨਣਾ ਭੁੱਲ ਗਈ, ਕਿਉਂ ਐਂ ਦੁਖਦਾ ਨਹੀਂ ਹੈਗਾ, ਬੂਟ ਨਾਲ ਨਹੀਂ ਦੁਖਦਾ, ਚੱਪਲਾਂ ਨਾਲ ਨਹੀਂ ਦੁਖਦਾ, ਤੇ ਉਹ ਗੰਢ ਵਧੀਆ ਰੜਕਦੀ ਹੈਗੀ, ਪੂਰੀ ਹੈਗੀ, ਦਿਖਦੀ ਵੀ ਹੈਗੀ, ਸੋਜ ਜੀ ਆਈ ਪਈ ਹੈਗੀ। ਤੇ ਕਦੇ ਕਦੇ ਲੱਤ 'ਚ ਚੀਸ ਪੈਂਦੀ ਹੈ, ਉਹ ਪਤਾ ਨਹੀਂ ਲੱਗਦਾ ਹੈਗਾ। ਹੁਣ ਬਿਮਾਰੀਆਂ ਦਾ ਵੀ ਨਹੀਂ ਅੱਜ ਕੱਲ੍ਹ ਤਾਂ ਪਤਾ ਲੱਗਦਾ ਹੈਗਾ ਨਾ। ਤੇ ਕਈ ਵਾਰ ਮੈਂ ਸ਼ੂਗਰ ਵੀ ਟੈਸਟ ਕਰਵਾ ਲਈ ਤੇ ਸ਼ੂਗਰ ਤਾਂ ਨਹੀਂ ਹੈਗਾ ਨਾ। ਸ਼ੂਗਰ ਦੇ ਟੈਸਟ ਮੈਂ ਕਈ ਵਾਰ ਕਰਵਾ ਲਏ ਤੇ ਮੈਨੂੰ ਐ ਸੀਗਾ ਮੈਂ ਕਿਤੇ ਹੋਰ ਨਾ ਸ਼ੂਗਰ ਸ਼ਾਗਰ ਦੀ ਵੀ ਕਈ ਵਾਰ ਇਹ ਛਾਲੇ ਜਿਹੇ ਹੋ ਜਾਂਦੇ ਨੇਗੇ ਨਾ। ਮੇਰੇ ਪਾਪਾ ਜੀ ਦੇ ਸੀ ਇਸ ਤਰ੍ਹਾਂ, ਉਹਨਾਂ ਦੇ ਪੈਰ ਤੋਂ ਹੀ ਸ਼ੁਰੂ ਹੋਇਆ ਸੀ, ਅੰਗੂਠੇ ਤੋਂ ਛਾਲਾ ਹੋ ਗਿਆ ਸੀਗਾ। ਉਸ ਤੋਂ ਬਾਅਦ ਵਿੱਚ ਉਹਨਾਂ ਦੇ ਸਾਰੇ ਪੈਰ 'ਤੇ ਛਾਲੇ ਹੋਈ ਗਏ, ਲੱਤ 'ਤੇ ਵੀ ਹੋਣ ਲੱਗ ਗਏ ਨਾ, ਬਹੁਤ ਬੁਰੀ ਹਾਲਤ ਹੋ ਗਈ ਸੀਗੀ। ਤੇ ਬਿਮਾਰੀਆਂ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਵਾ ਨਾ, ਬਚ ਕੇ ਰਹਿਣਾ ਚਾਹੀਦਾ ਹੈਗਾ। ਛੋਟੀਆਂ ਛੋਟੀਆਂ ਬਿਮਾਰੀਆਂ ਦੇ ਪਹਿਲਾਂ ਹੀ ਟੈਸਟ ਕਰਵਾਉਂਦੇ ਰਹੇ ਨਾ।
ਬਾਕੀ ਦੇਖਦੀ ਆਂਗੀ ਉਹਨਾਂ ਦੇ ਆਇਆ ਤੋਂ ਡਾਕਟਰ ਨੂੰ ਦਿਖਾਉਂਗੀ, ਕਿਉਂ ਤਕਲੀਫ ਤਾਂ ਐ ਕੋਈ ਹੈ ਨਹੀਂਗੀ। ਜਦੋਂ ਕਿਤੇ ਜਾਂਦੇ ਉਹਨੇ ਪਤਾ ਨਹੀਂ ਗੱਡੀ ਦੀ ਡੋਲ ਨਾਲ ਪਤਾ ਨਹੀਂ ਕਿਵੇਂ ਕੁਛ ਹੋ ਜਾਂਦਾ, ਉਦੋਂ ਦੁਖਦੀ ਹੈਗੀ, ਊਂ ਤਾਂ ਨਹੀਂ ਦੁਖਦਾ ਹੈਗਾ। ਹਰ ਰੋਜ਼ ਦੇਖੀ ਨੇ ਵੀ ਘਟਿਆ ਤਾਂ ਨਹੀਂ ਹੈਗਾ, ਨਾ ਘਟਦਾ ਨਾ ਵੱਧਦਾ, ਉਹ ਏਡੀ ਸਾਰੀ ਗੰਢ ਜੀ ਹੈਗੀ। ਤੇ ਅੱਜ ਮੈਂ ਹੁਣ ਦਿਨੇ ਬੰਨੂ, ਜੇ ਬੀਬੀ ਨੇ ਆ ਕੇ ਦੇਖ ਲਿਆ ਆਖੂਗੀ ਵੀ ਮੈਂ ਤਾਂ ਲਿਆ ਕੇ ਦਿੱਤੇ ਸੀਗੇ, ਆਪ ਬੰਨੇ ਨਹੀਂ ਹੈਗੇ ਨਾ।
ਹੂੰ, ਜਾਣਗੀਆਂ ਤਾਂ ਹੈ ਹੋਣਗੀਆਂ।
ਆਪਾਂ ਨੂੰ ਇੱਕ ਵਿਆਹ ਦਾ ਕਾਰਡ ਅੱਜ ਹੋਰ ਆ ਗਿਆ।
ਆਈ ਜਾਣਗੀਆਂ।
ਵਿਆਹ ਤੇ ਵਿਆਹ, ਸੁੱਖ ਨਾਲ ਵਿਆਹ ਤੇ ਵਿਆਹ। ਐਤਕੀ ਸਾਡੇ ਆਪਣੇ ਕਿੰਨੇ ਕਿੰਨੇ ਪਿੰਡ 'ਚ ਮੁੰਡਿਆਂ ਦੇ ਵਿਆਹ ਹੋ ਗਏ, ਮਤਲਬ 5-6 ਮੁੰਡਿਆਂ ਦੇ ਵਿਆਹ ਹੋ ਗਏ ਹੋਣਗੇ, ਵਿੱਚ ਹੀ ਹੋਣ ਵਾਲੇ ਨੇ, ਵਿੱਚ ਹੀ ਹੋ ਗਏ।
ਹੂੰ।
ਦੋ ਤਿੰਨ ਕੁੜੀਆਂ ਦੇ ਵਿਆਹ, ਇੱਕ ਕੁੜੀ ਦਾ, ਦੋ ਦਾ ਹੋ ਗਿਆ, ਇੱਕ ਦਾ ਹਜੇ ਰਹਿੰਦਾ, ਦੋ ਕੁੜੀਆਂ ਦਾ ਰਹਿੰਦਾ, ਦੋ ਦਾ ਹੋ ਗਿਆ, ਚਾਰ ਕੁੜੀਆਂ ਦਾ ਹੈਗਾ। ਤੇ ਮੁੰਡੇ ਮੈਨੂੰ 5-6 ਹੋਣਗੇ। ਸੁੱਖ ਨਾਲ ਐਤਕੀ ਵਿਆਹ ਹੋਏ ਨੇਗੇ। ਪਿਛਲੇ ਸਾਲ ਤਾਂ ਹੈਗੇ ਸੀਗੇ, ਉਦੋਂ ਪਿਛਲੇ ਸਾਲ ਕਹਿੰਦੇ ਹੁੰਦੇ ਸੀਗੇ ਵੀ ਵਿਆਹ ਹੋਣੋਂ ਹਟ ਗਏ, ਹੁਣ ਆਪਣੇ ਪਿੰਡ 'ਚ ਕੋਈ ਵਿਆਹ ਨਹੀਂ ਹੈਗਾ, ਨਾ ਮੁੰਡੇ ਦਾ ਨਾ ਕੁੜੀ ਦਾ। ਇੱਕ ਵਿਆਹ ਆਇਆ ਸੀ ਇੱਕ ਸਾਲ, ਸਾਨੂੰ ਪਿੰਡ 'ਚ ਕੋਈ ਵਿਆਹ ਨਹੀਂ ਹੈਗਾ ਸੀਗਾ। ਐਂ ਲੱਗਦਾ ਸੀ ਹੁਣ ਤਾਂ ਵਿਆਹ ਹੁੰਦੀ ਨਹੀਂ ਵੀ ਬਸ, ਕਿਉਂ ਉਦੋਂ ਬਾਹਰ ਦਾ ਬਾਹਲਾ ਚੱਲ ਪਿਆ ਸੀ ਹੈ ਨਾ, ਆਈਲੈਟਸ ਕਰਕੇ ਬਾਹਰ ਜਾਣ ਲੱਗੇ ਸੀ ਲੋਕ। ਤੇ ਹੁਣ ਖੜਤ ਜੀ ਪੈ ਗਈ, ਹੁਣ ਤਾਂ ਕਰਕੇ ਵਿਆਹ ਸ਼ੁਰੂ ਹੋ ਗਏ। ਹੁਣ ਜਵਾਕ ਘੱਟ ਜਾਂਦੇ ਨੇ ਬਾਹਰੇ ਨਾ।
ਨਹੀਂ ਬੀਬੀ।
ਹੁਣ ਆਪਾਂ ਨੂੰ ਵੀ ਇੱਕ ਵਿਆਹ ਆਇਆ ਸੀਗਾ, ਭੈਣੀ ਜਾਣਾ ਸੀਗਾ, ਮੇਰਾ ਤਾਂ ਵਿਆਹ ਵੀ ਰਹਿ ਗਿਆ, ਬੀਬੀ ਜਾਊਗੀ ਹੁਣ ਤਾਂ। ਜੇ ਨਵੀਂ ਦੀ ਰਣੀ ਇੱਥੇ ਹੁੰਦੇ ਫਿਰ ਵਗ ਜਾਂਦੇ। ਹਾਂ, ਹੁਣ ਨਾ ਉੱਧਰ ਦੇ ਨਾ ਉੱਧਰ ਦੇ, ਵਿਚਾਲੇ ਹੀ ਰਹਿ ਗਿਆ ਕੰਮ। ਹੈਗਾ ਤਾਂ ਵਿਆਹ ਤਾਂ ਇੱਕ ਦਿਨ ਦਾ ਹੀ ਸੀਗਾ, ਫਿਰ ਵੀ ਘਰੇ ਕੰਮ ਕਰਕੇ ਜਾਣਾ ਔਖਾ ਹੋ ਜਾਂਦਾ ਨਾ। ਪਹਿਲਾਂ ਮੈਨੂੰ ਐ ਸੀ ਵੀ ਅਮਨੀਕੇ ਨਾਲ ਵਗ ਜਾਂਗੇ, ਫਿਰ ਹੁਣ ਅਮਨੀਕੇ ਵੀ ਨਹੀਂ ਜਾ ਸਕਦੇ ਹੈਗੇ ਨਾ, ਉਹਨਾਂ ਦੇ ਵੀ ਮਾਮਾ ਜੀ ਦੀ ਡੈਥ ਹੋ ਗਈ, ਫਿਰ ਐ ਔਖਾ ਹੋ ਜਾਂਦਾ, ਹਜੇ ਭੋਗ ਨਹੀਂ ਪਿਆ ਹੈਗਾ ਨਾ, ਵਿਆਹ ਤੇ ਜਾਣਾ ਬਹੁਤ ਔਖਾ ਹੈਗਾ ਛੱਡ ਕੇ, ਘਰੇ ਵੀ ਆਉਂਦੇ ਜਾਂਦੇ ਨੇ ਨਾ। ਤੇ ਹੁਣ ਬਸ ਫਿਰ ਆਪ ਹੀ ਚੁੱਪ ਕਰ ਗਏ ਹਾਰ ਕੇ ਵੀ ਜਾ ਤਾਂ ਸਕਦੀ ਨਹੀਂ, ਨਾ ਉਹ ਜਾ ਸਕਣ ਨਾ ਹੁਣ ਮੈਂ ਜਾ ਸਕਾਂ।
ਉਹ ਤਰੀਕ ਦੇ ਤਾਂ ਪਿੰਡਾਂ 'ਚ ਵੀ ਕਿੰਨਾ ਕੁਛ ਹੈ ਆਪਣੇ ਭੋਗ ਆ ਪਤਾ ਨੀ ਇੱਕ।
ਹੋਰ ਨਾ।
ਆਹ ਸਾਰੇ ਦਿਨਾਂ ਦੇ।
5 ਤਰੀਕ ਦਾ ਨਹੀਂ ਹੈਗਾ ਕੁਛ ਆਪਣੇ।
ਪੰਜ ਦਾ ਨਹੀਂ ਹੈ, ਸੱਤ ਦਾ ਤਾਂ ਹੈ ਸਾਰੇ, 7-8 ਤੱਕ ਤਾਂ ਸਾਰੇ ਹੀ ਨੇ।
7 ਦਾ ਹੈਗਾ।
ਹੁਣ ਤਾਂ ਆਪਾਂ ਜਾਣਾ ਨਹੀਂ ਸੀ।
7 ਨੂੰ ਨਹੀਂ ਜਾਣਾ ਸੀ ਆਪਾਂ, 5 ਨੂੰ ਜਾਣਾ ਸੀਗਾ।
ਹਾਂ, ਪੰਜ ਨੂੰ।
ਭੋਗ ਤੇ ਕਿਹਾ ਸੀਗਾ, ਭੋਗ ਤੇ ਹੁਣ ਜਾ ਨਹੀਂ ਸਕਦੇ, ਕਿਉਂ ਸਵੇਰੇ 10-11 ਮੈਨੂੰ ਰੋਜ਼ ਮੱਝਾਂ 'ਚ ਵੱਜ ਜਾਂਦੇ ਨੇ ਇਕੱਲੀ ਜਾਣੀ ਨੂੰ ਨਾ, ਹੌਲੀ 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 ਹੁੰਦਾ ਹੈਗਾ ਭਈ, ਏਦੂ ਜਲਦੀ ਹੁੰਦਾ ਨਹੀਂ ਹੈਗਾ ਨਾ, ਫਿਰ ਵੀ ਭੋਗ ਤੇ ਕਿੱਥੋਂ ਪਹੁੰਚ ਜਾਂਗੇ, ਚੁੱਪੀ ਕਰਨ 'ਚ ਫਾਇਦਾ ਹੈਗਾ ਹੁਣ ਤਾਂ। ਤੇ ਚੱਲ ਦੇਖੀ ਜਾਊ, ਹੁਣ ਇੱਥੇ ਵਾਲੇ ਵਿਆਹ ਆਪਾਂ ਸਾਰੇ ਜਾਵਾਂਗੇ।
ਧਰਦੀ ਸਾਗ।
ਸਾਗ ਧਰਦੇ।
ਜੋ ਆਇਆ ਤਾਂ ਮੈਨੂੰ ਫੋਨ ਕਰਦੀ।
ਕੌਣ?
ਮੰਗਲਵਾਰੀ ਹੈ ਕੀ ਇਹ ਬਾਅਦ।
ਹੁਣ ਨਹੀਂ ਇਹ ਤੋਂ ਬਾਅਦ ਆਉਂਦਾ, ਹੁਣ ਤਾਂ 12 ਵੱਜਣ ਵਾਲੇ ਹੋ ਗਏ।
ਦੇਖਿਆ ਨੀ ਤੁਸੀਂ ਥਾਈ ਚ?
ਮੈਂ ਤਾਂ ਉੱਧਰ ਕੀ ਕਰਨੀ ਜਾਣਾ ਤੇ ਦੇਖਿਆ
ਦੇਖਿਆ ਮੈਂ।
ਕੌਣ?
ਬੀਬੀ ਉਹ ਗੁਰਦੁਆਰੇ ਬੋਲਦਾ ਜੇ ਆਉਂਦਾ ਕੱਪੜੇ ਵਾਲਾ, ਉਹ ਪੀੜੀਆਂ ਦਾ ਕੱਪੜਾ ਅੜਿਆ ਪਿਆ ਹੈਗਾ, ਉਹ ਨਹੀਂ ਕੱਪੜਾ ਨਹੀਂ ਹੈਗਾ।
ਹਾਂ, ਬੋਲੇ ਨਹੀਂ ਹੈਗੇ।
ਸੁਮੋ ਰੜੀ।
ਹੁਣ ਜਿੱਦਣ ਸ਼ਹਿਰ 'ਚ ਗਏ ਉਦਣ ਹੀ ਲੈ ਕੇ ਆਵਾਂਗੇ ਨਾ। ਕਈਆਂ ਨੇ ਅੰਦਰ ਰੱਖਤੀਆਂ, ਹੁਣ ਉਹਨਾਂ ਨੂੰ ਕੀ ਹੁੰਦਾਗਾ, ਉੱਤੇ ਕੱਪੜਾ ਪਾ ਦਾਂਗੇ ਜੇ ਐ ਹੋਊਗਾ ਵੀ ਰੇਤਾ ਪੈਂਦਾ ਗਾ, ਤੇ ਕੋਈ ਵਧੀਆ ਕੱਪੜਾ ਲਿਆ ਕੇ ਲਾ ਦਾਂਗੇ ਹੁਣ ਫਿਰ, ਜਦੋਂ ਹੈ ਹੀ ਨਹੀਂ ਇੱਥੇ ਕੋਈ ਨਾ। ਸਾਡੇ ਡਿਪੂ ਵਾਲੇ ਦੋ ਆਉਂਦੇ ਹੁੰਦੇ ਸੀਗੇ, ਦੋਨੇ ਨਹੀਂ ਐਤਕੀ ਆਏ ਹੈਗੇ, ਪਤਾ ਨਹੀਂ ਕੀ ਕਾਰਨ, ਜਾਂ ਤਾਂ ਕੋਈ ਵਿਆਹ ਵੂ ਹੋਊਗਾ ਜਾਂ ਕਈ ਵਾਰ ਕੋਈ ਹੋਰ ਡਿੱਕਾ ਹੋ ਜਾਂਦਾ ਨਾ, ਨਹੀਂ ਤਾਂ ਹਰ ਸ਼ਨੀਵਾਰ ਤੇ ਮੰਗਲਵਾਰ ਆਉਂਦੇ ਹੁੰਦੇ ਸੀਗੇ, ਪਰ ਐਤਕੀ ਨਹੀਂ ਆਏ ਹੈਗੇ।
ਹੂੰ।
ਤੇ
ਇੱਕ ਵਾਰ ਆ ਕੇ ਪਾ ਲੈਂਦੇ।
ਪਤਾ ਨਹੀਂ, ਦੇਖ ਲਓ। ਹੁਣੀ ਧਰ ਦੋਗੇ ਬਸ?
ਹਾਂ, ਤਾਂ ਅੱਧੇ ਵਜੇ ਕਿੰਨੇ ਵੱਜ ਗਏ?
11:45।
ਹਾਂ, ਤਾਂ ਟਾਈਮ ਹੀ ਹੈ ਨਾ। ਹੌਲੀ ਹੌਲੀ ਗਿੱਜੀ।
ਸਾਗ ਕੱਲ ਚੀਰ ਕੇ ਰੱਖਤਾ ਵੀ ਕੱਲ ਨੂੰ ਸੁਨੇਹਾ ਧਰਾਂਗੇ ਰੋਟੀ ਦੇ ਮਗਰ, ਹਜੇ ਧਰਿਆ ਹੈ ਨਹੀਂ। ਕਹਿੰਦੀ ਹੁਣ ਮੈਂ ਸਾਰਾ ਕੁਝ ਕਰਕੇ ਰੱਖਿਆ ਬੀਬੀ ਕਹਿੰਦੀ ਚੁੱਲ੍ਹੇ ਕੋਲੇ ਗੋਹਾ ਪਾਥੀ ਤੇ ਸਾਗ ਵੀ ਤਿਆਰ ਕਰਕੇ ਧਰੇ, ਹੁਣ 12 ਵਜੇ ਧਰਾਂਗੇ ਕਹਿੰਦੀ। ਪਹਿਲਾਂ ਆਏ ਸੀਗੇ ਵੀ ਰੋਟੀ ਤੋਂ ਮਗਰ ਹੀ ਧਰ ਲਾਂਗੇ ਨਾ। ਤੇ ਚਲੋ ਜੀ, ਹੁਣ ਮੈਂ ਕਰਦੀ ਹੈਗੀ ਪ੍ਰੈਸ। ਕੱਲ ਨੂੰ ਪਾਪਾ ਜੀ ਨੇ ਜਾਣਾ ਗਾ ਬਰਾਤ ਤੇ ਅੱਜ ਸ਼ਾਮ ਨੂੰ ਜਾਣਗੇ ਵਿਆਹ ਵਾਲਿਆਂ ਦੇ ਨਾ। ਫਿਰ ਮੈਂ ਹੁਣ ਕੱਪੜੇ ਪ੍ਰੈਸ ਕਰਕੇ ਰੱਖਦਾ, ਫਿਰ ਟਾਈਮ ਤੇ ਹੋਣੇ ਨਹੀਂ। ਤੇ ਹੁਣ ਆਪਾਂ ਫੇਰ ਮਿਲਦੇ ਆਂਗੇ ਕੱਪੜੇ ਕੁਪੜੇ ਪ੍ਰੈਸ ਕਰਕੇ। ਮੈਂ ਬੀਬੀ ਦੇ ਕਰਕੇ ਬੈਠ ਗਈ, ਮੈਂ ਕਿਹਾ ਚੱਲ ਬਿੰਦ ਆਈ ਹੈਗੀ ਨਾ, ਫਿਰ ਐ ਆਖੂਗੀ ਮੈਂ ਤਾਂ ਆ ਕੇ ਬੈਠੀ ਸੀ, ਆਪ ਕੰਮ ਕਰੀ ਜਾਂਦੀ ਅੰਦਰ। ਮੈਂ ਕੱਪੜਾ ਲੀੜਾ ਸੁੱਕਣਾ ਪਾ ਕੇ ਫਿਰ ਮੈਂ ਉਹਨਾਂ ਕੋਲ ਹੀ ਬਹਿ ਗਈ।
ਪ੍ਰੈਸ ਕਰ।
ਹਾਂ, ਪਾਪਾ ਜੀ ਦੇ ਕੱਪੜੇ ਪ੍ਰੈਸ ਕਰੂੰ ਕਿ ਕਰ ਦੇਂਗੀ ਤੂੰ?
ਅੱਛਾ।
ਤੂੰ ਤਾਂ ਆਪਦੇ ਨਹੀਂ ਕਰਦੀ, ਪਾਪੇ ਦੇ ਕਰ ਦੇਂਗੀ। ਉਹਨਾਂ ਨੂੰ ਪੁੱਛਦੀ ਆ ਵੀ ਕਿਹੜਾ ਸੂਟ ਕਰਨਾ ਗਾ।
ਅੱਜ ਵੀ ਹੱਥ ਨਹੀਂ ਪਾਉਂਦੇ ਹੋਣੇ ਕੋਈ ਹੋਰ।
ਆਥਣੇ ਤਾਂ ਅੱਜ ਨਵਾਂ ਹੀ ਹੈ।
ਅੱਛਾ।
ਹੁਣ ਮੈਨੂੰ ਪਤਾ ਹੀ ਸੀਗਾ ਹਰ ਰੋਜ਼ ਨਾ ਨਿੱਤ ਪ੍ਰੋਗਰਾਮ ਹੁੰਦਾਗਾ, ਹਰ ਰੋਜ਼। ਹੁਣ ਮੈਂ ਪਾਪਾ ਨੂੰ ਨਵਾਂ ਸੂਟ ਹੀ ਦੇ ਦਿੰਦੀ ਹੈਗੀ, ਕਿਉਂਕਿ ਐ ਨਹੀਂ ਦੁੱਧ ਘੱਟੋ ਘੱਟ ਦੁੱਧ ਤਾਂ ਫੜਾਉਣ ਜਾਂਦੀ ਨੇ, ਜੇ ਕਿਸੇ ਦੇ ਨਹੀਂ ਖੜਨਗੇ ਨੇ, ਚਲੋ ਸਿਆਣੇ ਕਰਕੇ ਖੜਦੇ ਤਾਂ ਨਹੀਂ ਹੈਗੇ ਨਾ, ਜੇ ਇਹਦੇ ਡੈਡੀ ਹੁੰਦੇ ਫਿਰ ਉਹ ਤਾਂ ਵੀ ਲਾਉਂਦੇ ਸਾਰਾ ਦਿਨ, ਉਹ ਤਾਂ ਵਿਆਹ 'ਚ ਸਾਰਾ ਦਿਨ ਹੀ ਆਉਂਦੇ ਸੀਗੇ। ਤੇ ਫਿਰ ਮੈਨੂੰ ਐ ਹੁੰਦਾ ਵੀ ਭੈੜਾ ਲੱਗਦਾ ਗਾ ਨਾ ਦੂਸਰੇ ਸੂਟ ਜੇ, ਤੇ ਨਵਾਂ ਸੂਟ ਦੇ ਦਿੰਦੀ ਹੁੰਦੀ ਹਾਂ ਹਰ ਰੋਜ਼। ਤੇ ਹੁਣ ਅੱਜ ਜਿਹੜਾ ਬਰਾਤ ਵਾਲਾ ਉਹ ਤਾਂ ਫਿਰ ਸਪੈਸ਼ਲ ਹੀ ਹੋਊਗਾ, ਤਾਂ ਪ੍ਰੈਸ ਕਰਨਾ ਪਊਗਾ, ਉਹ ਕਰਦੀ ਹੈਗੀ ਤਿਆਰ ਹੁਣ। ਲੋ ਜੀ, ਹੁਣ ਆਪਾਂ ਤੜਕ ਦਿਆਂਗੇ ਸਾਗ।
ਆ ਦੋ ਕਾਰਡ ਆ ਗਏ ਅੱਜ।
ਅੱਜ ਦੋ ਆ ਗਏ, ਥੋੜਾ ਜਿਹਾ ਹੈਗਾ ਹੁਣ ਤਾਂ। ਕੁਛ ਅੱਜ ਡਾਲੀ ਵਾਲੇ ਬਾਬੇ ਨੂੰ ਪਤਾ ਤੇ ਕੁਛ ਮੈਂ ਉਧਰ ਪਾਤਾ ਜਿਹੜਾ ਪਹਿਲਾਂ ਤੜਕਿਆ ਹੋਇਆ ਸੀ।
ਵਧੀਆ ਮੈਂ ਕੋਈ ਗੰਦਲਾ ਇੰਨਾ ਸੋਹਣਾ ਭਰਿਆ ਰਾਤ।
ਅੱਛਾ, ਉਧਰ ਸੁਣਿਓ, ਖਾਸੀ ਸਾਰੀ ਪਈ ਹੈਗੀ ਇੱਕ ਪੈਕ, ਉਹ ਚੱਕ ਕੇ ਦੇਣੀ ਭੁੱਲ ਜਾਣੀ ਬਸ, ਉਹ ਆਈ ਪਿਆ ਹੈ।
ਬਾਬੇ ਨੂੰ ਫੜਾ ਦੇ, ਆਪੇ ਵੰਡ ਦੂ ਬਾਬੇ ਨੂੰ।
ਕਿਹੜੇ ਬਾਬੇ?
ਡਾਲੀ ਵਾਲੇ
ਫਿਰ ਤਾਂ ਤੜਕੇ ਨੂੰ ਫੜਾ ਦੂੰ, ਮੈਂ ਤਾਂ ਯਾਦ ਹੀ ਨਹੀਂ ਰਹਿੰਦਾ।
ਕਰਦੇ ਪਏ ਔੜੀਆਂ ਪਈਆਂ ਜਿਹੀਆਂ।
ਹਾਂ, ਗੱਚ ਕਰਿਆ ਔੜੀਆਂ ਸਾਰਾ ਦਿਨ, ਉਹੀ ਗੱਲ ਹੈ, ਖਾਂਦਿਆਂ ਦਾ ਤਾਂ ਹੋਰ ਹੀ ਨਹੀਂ ਸਮਾਨ ਮੁੱਕਦਾ ਹੈਗਾ, ਇਹ ਚੀਜ਼ਾਂ ਹੀ ਪਈਆਂ ਨੇ, ਉਹੀ ਗੱਲ ਹੈਗੀ।
ਇੰਨੀਆਂ ਪਈਆਂ ਨੇ ਤਾਂ। ਇਹ ਤਾਂ ਲੋਹੜੀ ਤੋਂ ਜਮੀ ਨਾ ਸੰਧਾਰਾ ਮੰਗਾਵੇ। ਉਹ ਵੀ ਪਿਆ ਆਪਣਾ ਉੱਧਰ।
ਜਾਂ ਸਮਾਨ ਹੀ ਨਾ ਮੰਗਾਵੇ ਇਹ ਚੀਜ਼ਾਂ, ਆਪਾਂ ਆਪ ਤਾਂ ਲਿਆਉਣੇ ਹੁੰਦੇ ਹੈਗੇ।
ਹੋਰ ਹੂੰ ਹੂੰ
ਬਸ ਐਤਕੀ ਪਤਾ ਨਹੀਂ ਮੈਂ ਕਿਵੇਂ ਜੇ ਕਹਿਣਾ ਭੁੱਲ ਗਈ।
ਐਡਾ ਲਫਾਫਾ ਭਰਿਆ ਪਿਆ ਉਧਰ ਨੂੰ।
ਬੀਬੀ ਰੇਡੀਓ ਤੋਂ ਡਰਦੀ ਇੱਧਰ ਆਈ ਸੀ। ਇੱਧਰ ਸੁਣਦਾ ਤਾਂ ਹੈਗਾ, ਕਹਿੰਦੀ ਉੱਧਰ ਬਾਹਲਾ ਸੁਣਦਾ ਹੈਗਾ।
ਮੈਂ ਤਾਂ ਧੱਕ ਧੱਕ ਵੱਜਣ ਲੱਗ ਗਿਆ।
ਇਹ ਹੋ ਤਾਂ ਜਾਂਦਾ, ਘਬਰਾਹਟ ਜੀ ਹੋਣ ਲੱਗ ਜਾਂਦੀ ਹੈਗੀ।
ਉਹਨੂੰ ਗੋਲੀਆਂ ਦੀ ਹੋਈ ਪਈ ਜਾੜ ਵਾਲੀ ਦੀ ਵਾਲੀ।
ਕੁਛ ਜਾੜ ਵਾਲੀ ਕੁਛ ਹੋਇਦਾ, ਬਾਹਲਾ ਵੱਡਾ ਸਪੀਕਰ ਕਰਿਆ ਪਿਆ ਹੈਗਾ।
ਹੂੰ। ਹੋਰ।
ਜਮਾ ਹੀ ਨਹੀਂ ਬੰਦ ਕਰਦੇ, 2 ਮਿੰਟ ਤਾਂ ਬੰਦ ਕਰ ਦੇਣ। ਪਤਾ ਨਹੀਂ ਉਹੀ ਗੱਲ, ਆਪ ਨੂੰ ਤਾਂ ਉਹਨਾਂ ਨੂੰ ਘਰੇ ਪਤਾ ਨਹੀਂ ਲੱਗਦਾ ਹੋਣਾ ਨਾ, ਦੂਜੇ ਘਰਾਂ ਨੂੰ ਤਾਂ ਹੈ।
ਥੱਲੇ ਕਦੋਂ ਸੁਣਦਾ, ਥੱਲੇ ਨੀ ਸੁਣਦਾ ਹੁੰਦਾ।
ਹਾਂ, ਆਪਦੇ ਤਾਂ ਉਹੀ ਗੱਲ, ਉੱਚਾ ਲਾ ਲੈਂਦੇ ਨੇ ਨਾ, ਉੱਚਾ ਕਰਕੇ ਉਹ ਪਿੰਡ 'ਚ ਆਵਾਜ਼ ਆਈ ਜਾਂਦੀ ਹੈ ਕਿ ਘਰੇ ਨਹੀਂ ਪਤਾ ਲੱਗਦਾ ਹੈਗਾ। ਤੇ ਹਜੇ ਮੈਨੂੰ ਲੱਗਦਾ ਕੱਲ ਨੂੰ ਬੰਦ ਹੋਊਗਾ, ਕੱਲ ਨੂੰ ਐ ਨਹੀਂ ਪਤਾ ਪਰਸੋਂ ਨੂੰ।
ਕੱਲ ਨੂੰ ਇਹਨੂੰ ਪਤਾ ਘਰੇ ਕੁਛ ਹੋਵੇ।
ਕੱਲ ਨੂੰ ਤਾਂ ਕਿਹੜਾ, ਕੱਲ ਨੂੰ ਤਾਂ ਬਰਾਤ ਹੈਗੀ, ਪਰਸੋਂ ਤੱਕ ਹੀ ਹੋਊ ਫਿਰ ਬੰਦ।
ਤੇ ਬਾਹਲੇ ਬਾਹਲੇ ਦਿਨ ਲਾ ਕੇ ਰੱਖਦੇ ਨੇ, 2-3 ਦਿਨ ਪਹਿਲਾਂ ਹੀ ਲਾ ਲੈਂਦੇ ਨੇ ਵਿਆਹ ਤੋਂ।
ਕਿੱਥੋਂ ਕਿੱਥੋਂ ਹੋਰ ਆਏ ਵੱਜਦਾ ਕਾਲਜੇ ਚ।
ਉਧਰ ਗਲੀ ਆ ਗਈ ਨਾ ਤੁਹਾਡੀ, ਸਾਨੂੰ ਥੋੜਾ ਜਿਹਾ ਪਾਸਾ ਆ ਗਿਆ, ਤੁਹਾਡੇ ਵੀ ਮੂੰਹ ਆ ਗਿਆ। ਕਹਿੰਦੀ ਮੈਂ ਘਬਰਾਹਟ ਹੋਣ ਲੱਗ ਗਈ, ਇੱਧਰ ਆ ਕੇ ਬੈਠ ਗਈ। 3 ਦਿਨ ਹੋ ਗਏ ਮਾਸੀ ਦੀਆਂ ਸੇਵੀਆਂ ਪਈਆਂ ਨੂੰ, ਇਹ ਨਹੀਂ ਸੁੱਕੀਆਂ ਹੈਗੀਆਂ। ਕੱਲ ਯਾਦ ਹੀ ਨਹੀਂ ਕਰੀਆਂ, ਪਰਸੋਂ ਨਹੀਂ ਯਾਦ ਕਰੀਆਂ, ਧਰ ਕੇ ਹੀ ਵਗ ਗਈ। ਤੇ ਅੱਜ ਮੈਂ ਯਾਦ ਕਰਾਈਆਂ, ਕਹਿੰਦੀ ਮੈਂ ਧੂਰਕੋਟ ਜਾਂਦੀ ਆ, ਮੈਂ ਕਿਹਾ ਚੱਲ ਇਹਨਾਂ ਨੂੰ ਸਾਂਭ ਜਾ। ਫੇਰ ਵੀ ਮੈਨੂੰ ਕਹਿੰਦੀ ਕਹਿੰਦੀ ਧੁੱਪੇ ਧਰ ਦਿਆ ਕਰੀ। ਹੁਣ ਦੇਖੋ ਕਿੱਦੇ ਆਉਂਦੀ ਹੈਗੀ, ਦੇਖ ਕੇ ਆਉਂਦੇ ਹੈਗੇ ਵੀ ਬਾਗੀ ਕਿ ਨਾ। ਇੱਥੇ ਪਹਿਲਾਂ ਮੈਂ ਭਲੂੰਗੜੀ ਡਾ ਕੇ ਬੈਠ ਗਈ। ਅੱਜ ਮੇਰਾ ਕੰਮ ਨਾ ਸੁਨੇਹਾ ਨਿਬੜ ਗਿਆ, ਕਿਉਂਕਿ ਧਾਰਾਂ ਦਾ ਕੰਮ ਜਲਦੀ ਨਿਬੜ ਜਾਂਦਾ ਨਾ। ਐ ਹੈ ਇੱਕੋ ਹੀ ਹੈਗੀ ਆ, ਸ਼ਾਮ ਨੂੰ ਛੇਤੀ ਹੋ ਜਾਂਦਾ ਗਾ, ਸਵੇਰੇ ਲੇਟ ਹੋ ਜਾਂਦੇ। ਬਾਗੀ ਮਾਸੀ, ਮੈਂ ਚਾਬੀ ਤੋਂ ਗੈਸ ਲਾਇਆ, ਮੈਂ ਕਿਹਾ ਵਿੱਚ ਹੀ ਪਈ ਹੈਗੀ। ਹਾਂ, ਹਜੇ ਗਈ ਨਹੀਂ ਹੈਗੀ ਮਾਸੀ, ਕਹਿੰਦੀ ਹੁਣ ਆਉਂਦੇ ਨੇ ਲੈਣ, ਸ਼ਾਮ ਹੋ ਗਈ ਹੈ ਨਾ, ਲੇਟ ਹੀ ਹੋ ਗਏ। ਹਾਂ, ਫਿਰ ਮੈਂ ਮੁੜ ਗਈ, ਮੈਂ ਕਿਹਾ ਚੱਲ ਤੂੰ ਅੰਦਰ ਐ। ਅੱਛਾ, ਆਈ ਦੇਖਣ ਆਈ ਸੀ, ਮੈਂ ਕਿਹਾ ਬਾਗੀ ਕਿ ਇੱਥੇ ਹੀ ਐ। ਠੀਕ ਆ, ਚਲੋ। ਤੇ ਹੁਣ ਆਪਾਂ ਵੀ ਕਰ ਦਿਆਂਗੇ ਰੋਟੀ ਪਾਣੀ ਦੀ ਤਿਆਰੀ, ਤੇ ਰਹਿਰਾਸ ਦਾ ਹੋਗਾ ਟਾਈਮ। ਹੁਣ ਬਣਾਈ। ਮੈਂ ਪਹਿਲਾਂ ਪਾਪਾ ਜੀ ਨੂੰ ਪੁੱਛਿਆ ਸੀ, ਉਹ ਕਹਿੰਦੇ ਹਜੇ ਭਾਈ ਸੁਨੇਹਾ ਹਜੇ ਖੜ ਜਾਓ। ਸਵੇਰੇ ਲੇਟ ਹੋ ਜਾਂਦੇ ਹੈਗੇ, ਸਵੇਰੇ ਪਾਪਾ ਜੀ ਆ ਬੈਠਦੇ ਨੇ, ਹੁਣ ਸੁਨੇਹਾ ਸੀ। ਰੋਟੀ ਖਾ ਕੇ ਭਾਈ ਡਾਕਟਰ ਨੂੰ ਬੁਲਾ ਕੇ ਲੈ ਕੇ ਆਇਓ।
ਬੁਲਾ ਲੈ।
ਪਾਪਾ ਹੀ ਨਹੀਂ ਲਿਆਉਣਾ ਨਹੀਂ ਹੈਗਾ, ਮੈਂ ਮਰ ਜਾਂਦੀ।
ਫਿਰ ਨਾ ਤਾਂ ਰੋਟੀ ਖਾਣੀ ਹੈ ਨਾ ਚਾਹ ਪੀਣੀ ਹੈ, ਫਿਰ ਹੋਰ ਦੱਸ, ਫਿਰ ਦੁਖਦਾ ਨਹੀਂ ਤੇ ਹੋਰ ਕੀ ਹੈਗਾ?
ਰੋਟੀ ਤਾਂ ਖਾ, ਘੱਟ ਖਾ ਲੈ।
ਹੌਲੀ ਹੌਲੀ ਖਾ ਲੂੰ ਮੈਂ, ਲੇਟ ਖਾ ਲੂੰ। ਅਜੇ ਭੁੱਖ ਨਹੀਂ।
ਠੰਡੀਆਂ ਬੱਤੀਆਂ ਖਾਏਂਗੀ?
ਅਜੇ ਭੁੱਖ ਨਹੀਂ ਹੈਗੀ। ਕੱਲੀ ਪੂਰੋ ਆ ਜਾਂਦੀ, ਕਾਲੋ ਨਹੀਂ ਆਉਂਦੀ ਨਾ ਹਨਾ।
ਹੋਰ ਪੂਰੋ ਨੂੰ ਤਾਂ ਪਤਾ ਹੈਗਾ ਨਾ, ਕਾਲ ਤਾਂ ਦੁੱਧ ਦੱਧ ਪੀ ਕੇ ਜਾਂਦੀ ਹੁੰਦੀ ਹੈ।
ਪੀ ਲਈ।
ਹਾਂ,
ਮੇਰੇ ਬੰਦੇ ਤਾਂ ਆਈ ਨਹੀਂ ਉਹ ਚ।
ਪੂਰੋ ਨੂੰ ਤਾਂ ਉਹ ਪਾਉਣੀ ਆ ਬਸ, ਜਿਹੜੀਆਂ ਪਿੰਨੀਆਂ ਪੁੰਨੀਆਂ ਜੀਆਂ ਪਈਆਂ ਨੇ, ਉਹ ਕਿਸੇ ਨੇ ਨਹੀਂ ਖਾਧੀਆਂ। ਮੈਂ ਤਾਂ ਖਾ ਲੈਣੀ, ਮੈਨੂੰ ਹੋਰ ਸਮਾਨ ਵਾਲਾ ਹੋਇਆ ਪਿਆ ਹੈਗਾ, ਮੈਥੋਂ ਫਿਰ ਉਹ ਨਹੀਂ ਨਿਬੜਦਾ ਹੈਗਾ।
ਮਿੱਠਾ ਖਾਂਦੀ ਇਹ।
ਹਾਰ ਕੇ ਇਹਨਾਂ ਨੂੰ ਪਾਉਣੀ ਹੈਗੀ। ਹੁਣ ਇਹ ਵਿਚਾਰੀ ਮੇਰੇ ਨਾਲ ਮੇਰੀ ਮਦਦ ਕਰਦੀਆਂ ਨੇਗੀਆਂ। ਕੁੱਤੀਆਂ ਬਿੱਲੀਆਂ ਬਾਲੋ ਸਾਹੀ ਬਿੱਲੀਆਂ ਖਾ ਲੈਂਦੀਆਂ ਨੇਗੀਆਂ, ਤੇ ਚੌਲਾਂ ਦੀਆਂ ਪਿੰਨੀਆਂ ਕੁੱਤੀਆਂ ਖਾ ਲੈਂਦੀਆਂ ਨੇਗੀਆਂ।
ਆ ਸੇਵੀਆਂ ਅਈ ਮਾਸੀ ਲੈ ਕੇ ਨਹੀਂ ਗਈ?
ਹੂੰ ਇਹ ਨਹੀਂ ਲੈ ਕੇ ਜਾਂਦੀ, ਕਹਿੰਦੀ ਸੁਕਾ ਦੀ
ਇਹ ਉਹਦੇ ਲੱਗੇ ਜਦੋਂ ਬਿੱਲੀ ਨੇ ਕੁਛ ਕਰਤਾ, ਬਿੱਲੀ ਨੇ ਡੇਢ ਡੂੜ ਦਿੱਤਾ ਹੇਠਾਂ।
ਨਾ। ਕਰਤੀ ਆ ਮੈਂ ਬੰਦ, ਬੰਦ ਕਰਕੇ ਅੰਦਰ ਰੱਖੂੰਗੀ, ਉਦੋਂ ਮੈਂ ਬਾਹਰਲੇ ਘਰੇ ਗਈ ਸੀ।
ਹੇਠਾਂ ਡੇਗਦਾ ਨਹੀਂ ਕਿ ਨਹੀਂ ਪਤਾ, ਆਉਂਦੇ ਆਉਂਦੇ ਆ ਦੇਖਦੀ ਦੇਖਦੀ ਆ। ਹਾਂ, ਅੰਦਰ ਰੱਖ ਦੇ।
ਭਾਗੇ ਉਹ? ਭੱਗ ਵੀ ਗਏ? ਕਿਹਦੇ ਨਾਲ?
ਸਰ ਨਾਲ ਆਇਆ ਸੀ।
ਅੱਛਾ।
ਹੁਣ ਗਈ ਹੈ।
ਹੁਣ ਉਹਨਾਂ ਨੇ ਮਿਸ ਮਾਰਤਾ ਸੀਗਾ, ਗਾਹਾਂ ਉਹ ਹੋ ਗਿਆ।
ਹੂੰ, ਹਨੇਰੇ ਹੋਏ। ਕੀ ਹੋ ਗਿਆ?
ਉਹ ਕਹਿੰਦੇ ਅਸੀਂ ਤਿਆਰ ਹੋ ਗਏ।
ਕੌਣ ਕੌਣ ਗਏ ਸੀ?
ਹੈ ਸਰਨ ਨਾਲ ਇਹਦਾ ਮੁੰਡਾ ਹੋਊਗਾ।
ਆਏ ਸੀ? ਅੱਛਾ, ਗੁਰਫਤਿਹ। ਕਿਆ ਇੱਥੇ ਆ ਜਾਂਦੇ ਸਾਰਿਆਂ ਨੇ, ਇੱਥੇ ਰਾਤ ਕੱਟ ਲੈਂਦੇ ਹੁਣ ਅੱਜ ਦਾ ਦਿਨ ਤਾਂ।
ਮੈਂ ਦੱਸਾਂ
ਟਾਈਮ ਥੋੜਾ ਹੁੰਦਾ।
ਕੀ ਖਾਏਗੀ? ਗੋਭੀ ਦੀ ਸਬਜ਼ੀ ਖਾਏਗੀ ਕਿ ਸਲਾਦ?
ਮੈਂ ਤਾਂ ਆਪੇ ਖਾ ਲੂੰ ਜਦੋਂ ਮੇਰਾ ਜੀ ਕਰੂ, ਮੈਂ ਕੁਝ ਨਹੀਂ ਖਾਣਾ।
ਹਾਂ, ਖਾਏਗੀ ਤਾਂ ਕੁਛ ਤਾਂ ਖਾਏਗੀ,
ਪਤਾ ਹੀ ਨਹੀਂ, ਮੈਂ ਤਾਂ ਜਦੋਂ ਦੇਖਿਆ ਪਤਾ ਲੱਗੂ ਤਾਂ।
ਤਾਂ ਅਚਾਰ ਖਾਏਗੀ ਜਾਂ ਨਿੰਬੂ ਜਾਂ ਅੰਬ। ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ। ਹੁਣ ਮੈਂ ਆਪਦੇ ਵਾਸਤੇ ਦੁੱਧ 'ਚ ਪਾਉਣੀ ਹੈ ਪੱਤੀ। ਹੁਣ ਦਵਾਈ ਹੈ ਡਾਕਟਰ ਤੋਂ ਦਵਾਈ ਨਵੀਂ ਨੂੰ ਧੱਕੇ ਨਾਲ। ਫਿਰ ਪਾਪਾ ਜੀ ਨੂੰ ਕਿਹਾ ਮੈਂ ਤੁਸੀਂ ਸੱਦ ਕੇ ਲਿਆਓ ਨਾ, ਵੀ ਐਂ ਤਾਂ ਔਖਾ ਹੈਗਾ, ਰੋਜ਼ ਹੀ ਕਹਿ ਜਾਂਦੀ ਹੈ ਰੋਟੀ ਨਹੀਂ ਖਾਂਦੀ, ਚਾਹ ਨਹੀਂ ਪੀਂਦੀ, ਆਖੂ ਚਾਹ ਤਾਂ ਮੈਨੂੰ ਵਧੀਆ ਨਹੀਂ ਲੱਗਦੀ ਹੈਗੀ। ਹਾਰ ਕੇ ਮੈਂ ਮੱਝ ਦਾ ਦੁੱਧ ਰੱਖਣ ਲੱਗ ਗਈ ਤੇ ਵੀ ਚੱਲ ਇਹਦੀ ਚਾਹ ਬਣਾ ਕੇ ਪੀ ਲਿਆ ਕਰ। ਉਹ ਵੀ ਹੁਣ ਨੱਕ ਮਾਰ ਕੇ ਪੀਂਦੀ ਹੈਗੀ, ਕਿਉਂਕਿ ਅੰਦਰੋਂ ਜਦੋਂ ਦਿਖਾਇਆ ਨਾ ਬੁਖਾਰ ਸੀਗਾ, ਬੁਖਾਰ ਕਰਕੇ ਨਾ ਕੁਛ ਚੰਗਾ ਨਹੀਂ ਲੱਗਦਾ ਸੀਗਾ। ਤੇ ਵਜਨ ਵੀ ਹੁਣ 3-4 ਕਿੱਲੋ ਘੱਟ ਗਿਆ। ਮੂੰਹ ਵੀ ਦੱਸਣ ਲੱਗ ਗਿਆ ਵੀ ਹਾਂ ਵਜਨ ਘੱਟ ਗਿਆ। ਜਦੋਂ ਬੰਦਾ ਤੰਦਰੁਸਤ ਹੁੰਦਾ ਨਾ, ਮੂੰਹ ਤੇ ਰੋਜ਼ ਹੀ ਹੁੰਦੀ ਹੈਗੀ, ਚਿਹਰਾ ਖੁਸ਼ ਜਿਹਾ ਹੁੰਦਾ ਗਾ ਨਾ। ਸਾਰਾ ਦਿਨ ਮੱਚੀ ਸੜੀ ਜਾਊਗੀ। ਜਦੋਂ ਮੈਂ ਕਿਸੇ ਕੰਮ ਨੂੰ ਕਹੂੰਗੀ ਸਾਰਾ ਦਿਨ ਐ ਆਖੂਗੀ ਬਸ ਮੈਨੂੰ ਬੁਲਾ ਨਾ, ਮੈਨੂੰ ਬੁਲਾ ਨਾ। ਮੈਨੂੰ ਐ ਲੱਗਿਆ ਮੈਂ ਅੰਦਰੋਂ ਜਦੋਂ ਕੋਈ ਤਕਲੀਫ ਹੁੰਦੀ ਹੈ ਜਵਾਕ ਫਿਰ ਉਹਦੀ ਕਰਦਾ, ਨਹੀਂ ਤਾਂ ਐ ਕਾਹਨੂੰ ਕਰਦਾ ਹੁੰਦਾ ਨਾ। ਤੇ ਲਓ ਜੀ, ਆਪਣਾ ਹੋ ਗਿਆ ਦੁੱਧ ਗਰਮ। ਤੇ ਹੁਣ ਆਪਾਂ ਕਰ ਦਿਆਂਗੇ ਬਲੌਗ the and. ਨੂੰ ਮੈਂ ਗਲਾਸ 'ਚ ਕੱਢਦੀ ਹਾਂ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।